ਅਗਲੇ ਜੀਤੇ ਨੂੰ ਹੋਵੇ।
ਹੈ। ਆਹੋ, ਭੈਣ ਚੋਦ ਪਾਉਂਦਾ ਹੀ ਰੇੜਾ ਕੋਈ ਨਹੀਂ। ਸਾਲਾ ਰੇਡ ਪਾਉਂਦਾ ਹੀ ਕਹਿੰਦਾ।
ਪਾਈ ਤਾਂ ਨਹੀਂ ਉਹਨੂੰ ਕੋਈ।
ਤੇ ਪਾਈਆਂ ਪੰਜ ਛੇ ਨੰਬਰ ਲੈ ਕੇ ਆਲਾ ਸੋਹਣੀਆਂ ਪਾਈਆਂ।
ਹਾਂ, ਇਹ ਕੁੜੀ ਬਹੁਤ ਲੱਗਦੀ ਨਾ ਫੱਗੀ ਨੂੰ, ਉਹਦਾ ਮਾਰ ਕੇ ਪਾਈ ਕਰੋ ਇਹਦੇ ਮਾਰਦੇ ਵੀ ਇਹਨੂੰ ਫੱਗੀ ਦੇ।
ਮੈਂ ਮਾਰੀਆਂ ਇੱਕ ਵਾਰ ਮਾਰੀਆਂ ਸਾਲਿਆਂ ਨੇ। ਆਹੋ, ਚੱਲਿਆ ਕੋਈ ਯਾਰ ਜੀਤੇ ਕੇ ਸਤਨਾਮ ਨੇ ਗੱਡੀ ਤੋਂ ਵੀ ਇੱਕ ਵਾਰ ਮਰਾਈਆਂ ਸਾਲਿਆਂ ਨੇ, ਗੱਡੀ ਤੋਂ ਸੱਦ ਕੇ ਗੱਡੀ ਨੂੰ ਅੰਦਰੋਂ ਮੈਂ ਫੌਜੀ ਨੇ ਫੌਜੀ ਕਿਹੜੇ ਨੇ।
ਹਾਂ, ਬੜਾ ਫੌਜੀ ਹੈ, ਉਹਨੇ ਬਹੁਤ ਲੜਾਏ। ਉਹ ਹਥਿਆਰ ਸੀਗਾ ਇੱਕ ਖਾਲੀ ਹੱਥ ਸੀ ਫੌਜੀ ਯਾਰ ਉਹ
ਇੱਬਲ ਵਾਲੇ ਕਿਸੇ ਵੀ ਖਿਡਾਰੀ ਨੇ ਸਾਨੂੰ ਰਿਪੋਰਟ ਨਹੀਂ ਕੀਤਾ। ਇੱਬਲ ਵਰਸਸ ਮਾਧੋਪੁਰ ਬਵੰਜਾ ਕਿਲੋ, ਇੱਬਲ ਵਰਸਸ ਮਾਧੋ। ਪਰਜੀਆਂ ਵਰਸਸ ਹਰੀਪੁਰ।
ਕੱਲ ਨੂੰ ਹੋਣਾ ਕੱਲ ਨੂੰ ਭੈਣ ਦੇ।
ਹਰੀਪੁਰ ਦੇ ਖਿਡਾਰੀ ਹੱਥ ਖੜਾ ਕਰਨ। ਪਰਜੀਆਂ ਵੀਰੇ, ਗਰਾਊਂਡ ਦੇ ਵਿੱਚ ਚੱਲੋ ਤੁਸੀਂ, ਕੀ ਹੈ ਉਡੀਕਦੇ ਕੀ ਆ? ਆ ਜਾਓ ਫਿਰ, ਮੱਥਾ ਟੇਕ ਕੇ ਵੜੋ ਅੰਦਰ।
ਹਾਂਜੀ ਭਾਜੀ, ਹੈਗਾ ਅਠਾਨਵੇਂ ਸੱਤ ਸੌ ਇਕਾਹਠ ਚੌਵੀ ਇੱਕ ਸਤਾਰਾਂ। ਸਰ ਇਹੀ ਆ, ਮੈਂ ਇੱਕ ਦੇਖ ਲਵਾਂ, ਇਹੀ ਆ ਮੇਰੇ।
ਸ਼ੋਰ ਲਓ।
ਇਹੀ ਆ ਭਾਈ, ਅਠਾਨਵੇਂ ਸੱਤ ਸੌ ਇਕਾਹਠ ਚੌਵੀ ਇੱਕ ਸਤਾਰਾਂ, ਚੌਵੀ ਇੱਕ ਸੌ ਸਤਾਰਾਂ।
ਹਾਂ ਕੈਟਰ
ਅਗਲਾ ਖਲਾਊਗਾ ਲਵੇ ਗੁੱਡੇ ਗੁੱਡੇ ਨਹੀਂ।
ਹਾਂ, ਪਾਚਰ ਕਿੰਨਾ ਖੋਲਿਆ ਜੀ? ਬੰਦ ਵੀ
ਇੱਬਲ ਦੀ ਟੀਮ ਸਾਡੇ ਕੋਲ ਨਹੀਂ ਪਹੁੰਚੀ, ਇਸ ਕਰਕੇ ਉਹ ਟੀਮ ਜਿਹੜੀ ਆ ਸਕ੍ਰੈਚ ਕੀਤੀ ਜਾਊਗੀ।
ਚੱਲਦੀ ਨਹੀਂ,
ਕਿਹੜਾ ਸੀਗੇ? ਹਾਂ, ਖੇਡੇ ਨੀ।
ਏਦਾਂ ਨਹੀਂ ਬਣਦਾ ਇਸ ਤਰ੍ਹਾਂ।
ਜੱਸੀ, ਜੱਸੀ ਓਏ,
ਇਹ ਜਿਹੜਾ ਮੈਚ ਬਵੰਜਾ ਕਿਲੋ ਵਰਗ ਦੇ ਵਿੱਚ ਚੱਲ ਰਿਹਾ, ਪਤਾਰਾ ਵਰਸਸ ਲਾਂਡਰਾ। ਪਤਾਰਾ ਟੀਮ ਦੇ ਚਾਰ ਨੰਬਰ, ਲਾਂਡਰਾ ਦੇ ਪੰਦਰਾਂ ਨੰਬਰ, ਸਾਢੇ ਪੰਦਰਾਂ, ਲਾਂਡਰਾ ਸਾਢੇ ਪੰਦਰਾਂ ਔਰ ਪਤਾਰਾ ਚਾਰ ਨੰਬਰ। ਹਾਫ ਟਾਈਮ ਤੱਕ ਦਾ ਇਹ ਸਕੋਰ
ਉਹ ਸਾਡੇ ਵੀ ਵਾਲਾ ਮੈਚ ਬਹੁਤ
ਕਬੱਡੀ ਕਿਹਦੀ ਆ? ਉਹ ਸਾਲੇ ਉਹ ਚੱਲ ਗਏ। ਕਬੱਡੀ ਕਿਹਦੀ ਆ?
ਉਹ ਕਬੱਡੀ ਕਬੱਡੀ ਉਹ ਕੁਛ ਨਾ ਕਰਿਆ ਕਰੋ, ਇਦਾਂ ਨਹੀਂ ਹੁੰਦਾ। ਕਬੱਡੀ ਤੇ ਪਾ ਦੇ ਰਾਹ ਨਾਲ ਕਿਹਦੀ ਮਰਜ਼ੀ ਆ, ਆਪਾਂ ਹੁਣੇ ਲੈ ਲੈਣਾ।
ਹਾਂ, ਕਿਹਦਾ
ਉਹ ਇਦਾਂ ਕਰਿਆ ਕਰਨਾ,
ਯਾਰ ਭਾਜੀ ਬਹੁਤ ਪਤਾਰੇ ਦੀ ਆ। ਉਹ ਸਾਲੇ ਬਹੁਤ ਰੌਲਾ ਪਾਉਂਦੇ ਆ।
ਇਦਾਂ ਕਿੱਦਾਂ ਦੇਖ ਲਊਗਾ ਤੂੰ ਜੇ ਜੱਫਾ ਲੱਗਾ ਹੋਇਆ।
ਜਿਹੜੇ ਜਿਹੜੇ ਸਹੀ ਆ, ਉਹ ਬਹੁਤ ਰੌਲਾ ਪਾਉਂਦੇ ਆ।
ਕਿੱਦਾਂ?
ਡੇਢ ਨਹੀਂ ਜਿਹੜਾ ਡੇਢ।
ਹਾਂ, ਮਾੜੀ ਮੋਟੀ
ਹੋ ਗਿਆ ਹੋਣਾ ਸ਼ੁਰੂ।
ਹਾਂ, ਚੱਲਦਾ, ਚੱਲੀਏ ਉਧਰ ਵੀਡੀਓ ਬਣਾਉਣੀ।
ਬਹੁਤ ਜੱਟ ਹੋਣੀ ਕੋਈ ਪਹਿਲਾਂ
ਹਾਂ, ਜਾ ਦੇਖਿਆ ਮੈਨੂੰ ਰਿੰਗ ਮਾਰਦੀ ਜੇ ਰਸ਼ ਹੋਇਆ ਤਾਂ।
ਉਹ ਕਹਿਣ ਦੀ ਲੱਤੀ ਦੇ ਸਾਈਡ ਤੇ ਦੇਖੀ ਮੈਂ ਕਿਹਾ
ਬੰਦਾ ਆਪਣੇ ਮਿੱਤਰ ਦੋਸਤ ਦਾ ਬੈਠਾ ਹੈ।
ਕਿੱਥੇ?
ਉਹ ਮਾਰਾਂ ਵਾਲਾ
ਅੱਛਾ ਅੱਛਾ।
ਮੈਂ ਕਿਹਾ ਆਪ ਪੱਕਾ ਹੈ ਤੇ ਨਾ ਇਹ ਜੱਟ ਆ
ਨਹੀਂ ਬਣਿਆ।
ਤੇਰੇ ਲੱਗਦਾ ਨਾ ਅਗਲ ਭਰਾ ਭਰਾ ਹੋ ਯਾਰ।
ਮੈਨੂੰ ਫੜਾਓ, ਮੈਨੂੰ ਫੜਾਤਾ, ਉਹ ਵੀ ਹੁੰਦਾ ਰਗੜ ਕੇ ਲਾ ਗਿਆ।
ਤੂੰ ਕਿੰਨਾ ਚਿਰ ਬਣਾਉਣਾ?
ਮੈਂ ਕਹਿੰਦਾ ਤੇ ਰੱਬ ਨੂੰ ਪਤਾ ਨਹੀਂ ਕੀ ਕਰਦਾ।
ਵੀ ਹੋ ਗਿਆ ਸਾਲਾ ਕਿੰਨੇ ਕਿੰਨੇ ਦਿਨ ਗਿਆ ਲੱਗ ਕਿੰਨੇ ਦਿਨ ਹੋ ਗਏ ਲੱਗ ਰਿਹਾ? ਇਦਾਂ ਹੀ ਹੋ ਗਿਆ ਮੁੜ ਕੇ ਬਾਕੀ ਦਿਨ ਜਦੋਂ ਮੈਂ ਹੋ ਗਿਆ ਨਾ, ਮੈਂ ਇਦਾਂ ਹੋ ਗਿਆ। ਪਹਿਲਾਂ ਹੁੰਦਾ ਉਹ ਗਿਆ ਨਹੀਂ ਹੈਗਾ ਮੈਂ ਲੈਣਾ ਉਹ ਸਵਾਦ ਦੇ ਲਿਆ, ਹੁਣ ਮੰਨਦਾ ਵੀ ਉਹ ਵੀ ਤੂੰ ਆਪਣਾ ਭਰਾ ਆ, ਤੂੰ ਆਪਾਂ ਕਿਹੜਾ ਬਗਾਨਾ। ਤੈਨੂੰ ਮੈਂ ਕਹਿਣਾ ਫਿਰਦਾ ਸੀਗਾ, ਮੈਂ ਉਹਨੂੰ ਕਹਿਣਾ, ਮੈਂ ਕਿਹਾ ਚੱਲ ਆਪੇ ਕਹੂਗਾ।
ਇਹ ਕਦੋਂ ਤੋਂ ਲਾਉਂਦਾ ਨਾ
ਕਿੰਨਾ ਲਾਉਂਦਾ ਇਹ ਘੱਟ ਦਾ ਯਾਰ।
ਨਾਲ ਪਾਈ ਹੋਈ
ਕਿੱਥੇ ਲਾਉਂਦਾ
ਤੇ ਸ਼ਾਇਦ ਵੀ ਮੈਂ ਪਤਨੀ ਝਗੜਾ ਹੀ ਕੱਢਣ ਨਾਲ ਜਦੋਂ ਮੈਂ ਫੜਾਏ
ਤੁਸੀਂ ਦੇਖ ਰਹੇ ਹੋ।
ਚਾਹੀ
ਮੈਂ
ਓਏ ਨਹੀਂ।
ਪੂਰੇ ਦਾਅ ਪੇਚ ਜਾਣਦਾ ਹੋਇਆ, ਪਰ ਇੱਕ ਵਾਰ ਫੇਰ ਸਾਰੇ ਖਿਡਾਰੀ ਵੀਰਾਂ ਨੂੰ ਬੇਨਤੀ ਹੈ ਕਿ ਖੇਡ ਔਰ ਆਪਣੀ ਖੇਡ ਦਾ ਪ੍ਰਦਰਸ਼ਨ ਕਰਕੇ ਜਾਣਾ ਹੈ। ਖੇਡ ਨੂੰ ਖੇਡ ਦੀ ਭਾਵਨਾ ਦੇ ਨਾਲ ਖੇਡਦੇ ਹੋਏ ਇਸ ਖੇਡ ਦਾ, ਆਪਣੇ ਨਗਰ ਦਾ, ਆਪਣੇ ਇਲਾਕੇ ਦਾ ਨਾਮ ਉੱਚਾ ਕਰਨਾ ਹੈ।
ਕੋਈ ਨਾ, ਖਾ ਕੇ ਆ ਜਾ।
ਕੋਈ ਨਹੀਂ, ਕੋਈ ਨਹੀਂ, ਆਪਾਂ ਤਕੜਾ ਦੇ ਕੇ ਦੋ ਜਣੇ ਵੀ ਪੈ ਸਕਦੇ ਹਾਂ। ਮੈਚ ਦਾ ਅੰਤਮ ਸਕੋਰ ਜਿਹੜਾ ਉਹ ਇਸ ਪ੍ਰਕਾਰ ਹੈ: ਪਤਾਰਾ ਅੱਠ ਨੰਬਰ ਤੇ ਲਾਂਦਰਾ ਸਾਢੇ ਪੱਚੀ। ਬਹੁਤ ਬਹੁਤ ਮੁਬਾਰਕ ਲਾਂਦਰਾ ਦੀ ਟੀਮ ਨੂੰ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਖੇਡਦਿਆਂ ਹੋਇਆ ਉਹਨਾਂ ਨੇ ਇਹ ਮੈਚ ਜਿੱਤਿਆ ਹੈ।
ਹਾਂ ਹਾਂ, ਜੰਡੂ ਆਪਣੇ ਪਿੰਡ ਵਾਲੇ ਕਿਹੜੇ? ਘੁੱਗਾ ਜਾਨ ਘੁੱਗੇ ਨੂੰ ਮੈਂ ਕਿਹਾ ਭੈਣ ਤੂੰ ਰੈੱਡ ਕਰ।
ਪੈਂਹਠ ਕਿਲੋ ਵਾਲੇ ਕਿਹੜੇ ਆ?
ਕੋਟਲੀ ਦੇ।
ਕਿੱਥੇ ਆ? ਕਿੰਨੇ ਬੁਲਾਈ ਦਾ ਨੂੰ ਕਿੰਨੀ ਆ ਉਹਦੇ ਭਰ ਕਿੰਨਾ ਬੁਲਾਈ ਦਾ ਨੂੰ ਭੇਜੀ।
ਚੋਹਲਾ ਸਾਹਿਬ ਵਰਸਸ ਆਲਮ ਵਾਲਾ ਮੋਗਾ।
ਉਹ ਕਬੱਡੀ ਵਾਲੇ ਅਸੀਂ ਸਮਾਨਾਂ ਵਾਲੇ ਹੈ।
ਆਲਮ ਵਾਲਾ ਮੋਗਾ ਦੇ ਖਿਡਾਰੀ ਗਰਾਊਂਡ ਦੇ ਵਿੱਚ ਨਹੀਂ ਪਹੁੰਚੇ। ਚੋਹਲਾ ਸਾਹਿਬ ਦੀ ਟੀਮ ਗਰਾਊਂਡ ਦੇ ਵਿੱਚ ਐਂਟਰ ਕਰ ਚੁੱਕੀ ਆ।
ਲਿਆ ਹੁਣ ਨਹੀਂ ਦੇ, ਹੁਣ ਤੂੰ ਰੈਫਰੀ ਬਣਿਆ ਤੂੰ।
ਉਹਨੂੰ ਪੰਜ ਮਿੰਟ ਲਾ ਲਾ, ਮੈਂ ਲਿਖਾਈ ਦੇਖਣੀ ਆਪਣੀ, ਮੇਰੀ ਕਿੱਦਾਂ ਦੀ ਇੰਟਰਵਿਊ ਹੋਈ।
ਆਲਮ ਵਾਲਾ ਮੋਗਾ ਖਿਡਾਰੀ ਹੱਥ ਖੜਾ ਕਰਨ ਜਰਾ। ਆਲਮ ਵਾਲਾ ਮੋਗਾ, ਠੀਕ ਹੈ ਵੀਰ।
ਮੰਨੇ ਨਹੀਂ ਹਟ ਗਿਆ, ਚਲ ਗਿਆ।
ਪਿੰਡ ਸੀਗਾ
ਖੰਨੇ ਕਬੱਡੀਆਂ ਬਹੁਤ ਸੋਹਣੀਆਂ ਪਾਈਆਂ ਸਾਰਿਆਂ ਖੰਨੇ ਦੇ ਹੱਥ ਇੱਕ ਜੱਫਾ ਲੱਗਾ ਬਹੁਤ ਬਹੁਤ ਤੋਂ ਹੋਣਾ
ਇੱਕ ਜੱਫਾ ਲੱਗਾ। ਗਿਆ।
ਹੈਲੋ। ਅੱਛਾ, ਕੋਈ ਨਾ, ਮੈਂ ਲੈ
ਤੂੰ ਯਾਰ ਨਾ ਰੇਡ ਤੋਂ ਬਾਅਦ ਨਾ। ਬਵੰਜਾ ਕੁ ਪੈਂਹਠ, ਬਵੰਜਾ ਕੁ ਪੈਂਹਠ, ਬਵੰਜਾ ਕੁ ਪੈਂਹਠ।
ਰੱਸੀ ਦੇ ਵਿੱਚ ਕਰੰਟ ਆ ਸਕਦਾ ਆ, ਕਿਸਮਤ ਮਾੜੀ ਹੋਵੇ ਤੇ ਕੁਝ ਵੀ ਹੋ ਸਕਦਾ। ਹਲੇ ਤਾਂ ਬਾਹਰ ਜਾਣਾ, ਮੁੜ ਕੇ ਫੇਰ ਦੁਬਾਰਾ। ਤਾਜ਼ਾ ਤਾਜ਼ਾ ਵਿਆਹ ਹੋਇਆ, ਪੈਰ ਤੱਕ ਰੋਟੀ ਦਾ ਠੀਕ ਆ।
ਹੈਲੋ, ਕੌਣ? ਆਹੋ, ਉਹਨਾਂ ਤੋਂ ਲੈਣੇ ਆ ਆਪਾਂ। ਆਹ ਛੇ ਕੀਤੀਆਂ। ਆਹ।
ਆਦਤਾਂ ਸਾਰੀਆਂ ਮਾੜੀਆਂ, ਤੇਰੇ ਇੱਕ ਇੱਕ ਪੁਆਇੰਟ ਤੇ ਵੱਜਣ ਤਾੜੀਆਂ। ਕਰ ਮਿਹਨਤ, ਠੰਡ ਗਰਮੀ ਝੱਲ ਵੀ, ਮੁੰਡਿਆ ਛੱਡ ਨਸ਼ਿਆਂ ਦਾ ਖਹਿੜਾ, ਆ ਜਾ ਕਬੱਡੀ ਵੱਲ ਵੀ। ਮੁੰਡਿਆ ਛੱਡ ਨਸ਼ਿਆਂ ਦਾ ਖਹਿੜਾ, ਆ ਜਾ ਕਬੱਡੀ ਵੱਲ ਵੀ। ਇਹ ਜਲਦੀ ਨਾਲ ਖੇਡ ਮੈਦਾਨ ਦੇ ਵਿੱਚ ਪੈਂਹਠ ਕਿਲੋ ਭਾਰ ਨੂੰ ਆਪਣਾ ਵੇਟ ਕਰਵਾ ਕੇ ਖੇਡ ਮੈਦਾਨ ਦੇ ਵਿੱਚ ਪੁੱਜੇ। ਲਓ ਸਾਹਮਣੇ ਕਬੱਡੀ ਪਾਉਂਦਾ ਹੋਇਆ ਹੁਣ ਇਹ ਗੱਭਰੂ ਖੇਡ ਮੈਦਾਨ ਦੇ ਵਿੱਚ। ਬੱਲੇ ਤੇਰੇ ਸਵਾਲ ਆ ਰਿਹਾ ਤੇਰੇ ਕੱਲੇ ਕੱਲੇ ਮੇਰੇ ਵੀਰੇ ਪੁਆਇੰਟ ਦੀ।
ਔਰ ਇਹ ਤੇ ਕੱਟ ਦੇਣੀ ਆ। ਨੰਗਲ ਸਾਲਾ, ਮਾਧੋਪੁਰ, ਕੋਟਲੀ ਥਾਨ ਸਿੰਘ, ਚਮਿਆਰਾ, ਜਿਨ੍ਹਾਂ ਦੀ ਨਹੀਂ ਰਿਪੋਰਟ ਆਉਣੀ ਤੇ ਅਸੀਂ ਟੀਮਾਂ ਉਹ ਕੱਟ ਦੇਣੀਆਂ। ਸਾਡੇ ਕੋਲ ਮੈਚ ਜ਼ਿਆਦਾ, ਟਾਈਮ ਥੋੜਾ। ਪੈਂਹਠ ਕਿਲੋ ਕਬੱਡੀ।
ਔਰ ਵਿਰੋਧੀ ਟੀਮ ਦੇ ਜਿਹੜੇ ਪੁਆਇੰਟ ਨੇ।
ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ,
ਗੁਰੂ ਨਾਨਕ ਲਈ ਧਿਆਏ,
ਫਿਰ ਅੰਗਦ ਗੁਰ ਤੈ ਅਮਰਦਾਸ,
ਰਾਮਦਾਸੈ ਹੋਈ ਸਹਾਇ।
ਅਰਜਨ ਹਰ ਗੋਬਿੰਦ ਨੋ, ਅਰਜਨ ਹਰ ਗੋਬਿੰਦ ਨੋ,
ਸਿਮਰੋ ਸ੍ਰੀ ਹਰਿ ਰਾਏ,
ਸ੍ਰੀ ਹਰਿ ਕ੍ਰਿਸ਼ਨ ਧਿਆਈਐ,
ਜਿਸ ਡਿਠੇ ਸਭ ਦੁੱਖ ਜਾਏ।
ਤੇਗ ਬਹਾਦਰ ਸਿਮਰਿਐ।
ਹਰਿ ਨਾਮ ਆਵੈ ਧਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ ਕਰਾਂ, ਅਰਦਾਸ ਕਰਾਂ, ਹਰ ਸਵਾਸ ਕਰਾਂ ਮੇਰੇ ਪ੍ਰੀਤਮਾ ਜੀਓ। ਅਰਦਾਸ ਕਰਾਂ, ਹਰ ਸਵਾਸ ਕਰਾਂ ਮੇਰੇ ਪ੍ਰੀਤਮਾ ਜੀਓ। ਦਾਤਾ ਤੂੰ ਬਖਸ਼ਣ ਹਾਰਾ, ਕਰ ਸਭ ਦਾ ਪਾਰ ਉਤਾਰਾ ਮੇਰੇ ਪ੍ਰੀਤਮਾ ਜੀਓ।
ਅਰਦਾਸ ਕਰਾਂ, ਅਰਦਾਸ ਕਰਾਂ,
ਹਰ ਸਵਾਸ ਕਰਾਂ ਮੇਰੇ ਪ੍ਰੀਤਮਾ ਜੀਓ। ਬਾਣੀ ਦਾ ਸਰੂਰ ਮਿਲੇ, ਤੇਰਾ ਇੱਕ ਨੂਰ ਮਿਲੇ, ਹੋ ਜਾਵੇ ਦੂਰ ਅੰਧੇਰਾ।